ਜਿੱਦਾਂ ਆਮ ਸੰਸਕਾਰ ਕਰਦੇ ਜਾਂ ਦਫਨਾਉਂਦੇ ਆ ਜਾਂ ਕੁਛ ਵੀ ਕਰਦੇ ਆ, ਹਨਾ।
ਹਾਂਜੀ ਹਾਂਜੀ।
ਜਿਵੇਂ ਮੁਸਲਿਮ ਸਿ- ਮੁ- ਮੁਸਲਿਮ ਪੰਥ ਆ, ਉਹ 'ਚ ਦਫਨਾਉਂਦੇ ਆ, ਹਿੰਦੂ ਧਰਮ 'ਚ ਸ- ਸੰਸਕਾਰ ਕਰਦੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਦਾਂ ਜੋ ਹੈਗਾ ਨਾ, ਉੱਦਾਂ ਹੀ ਉੱਦਾਂ ਹੀ ਸੰਸਕਾਰ ਕਰਦੇ ਜਾਂ ਉੱਦਾਂ ਹੀ ਦਫਨਾਉਂਦੇ ਆ।
ਹਾਂਜੀ। ਠੀਕ ਹੈ ਜੀ।
ਸਾਡੇ ਕੋਈ ਇੱਦਾਂ ਦਾ ਕੋਈ ਜੁੱਤੀਆਂ, ਕੋਈ ਕਹਿ ਦਿੰਦੇ ਜੁੱਤੀਆਂ ਮਾਰਦੇ ਆ।
ਹਾਂ ਹਾਂ, ਵਿੱਚ ਬੋਲਦੇ ਹਾਂਜੀ।
ਅਨਪੜ੍ਹ ਤਾਂ ਲੋਕ ਜੋ ਪਹਿਲਾਂ ਵਾਲੇ ਬਜ਼ੁਰਗ ਸੋਚਦੇ ਸੀ ਵੀ ਜੁੱਤੀਆਂ ਮਾਰ ਕੇ ਲਿਜਾਂਦੇ ਆ ਜੀ, ਰਾਤ ਨੂੰ ਸੰਸਕਾਰ ਕਰਦੇ ਆ, ਇੱਦਾਂ ਦਾ ਕੁਛ ਨਹੀਂ।
ਹਾਂਜੀ ਹਾਂਜੀ। ਕਹਿੰਦੇ ਸਾਦਗੀ ਦਾ ਜਿਉਣ ਚੰਗਾ, ਕਹਿੰਦੇ ਸਾਦਗੀ ਦਾ ਜਿਉਣ ਚੰਗਾ, ਕਹਿੰਦੇ ਨੇ ਸਿਆਣੇ ਲੋਕ, ਘਰ ਨੂੰ ਉਜਾੜ ਬਹੁਤਾ ਟੌਰ ਨਹੀਂ ਦਿਖਾਈਦਾ, ਮਿਹਣੇ ਮਾਰ ਮਾਰ ਕੇ ਸ਼ਰੀਕ ਜੀ ਨੂੰ ਵੱਢ ਦੇਣ, ਆਖਦੇ ਸਿਆਣੇ ਐਡਾ ਨੱਕ ਨਹੀਂ ਵਧਾਈਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ BITTU BEPARWAH ਤੇ ਅੱਜ ਤੁਹਾਨੂੰ ਮੈਂ ਇੱਕ ਵੱਖਰੀ ਸ਼ਖਸੀਅਤ ਦੇ ਨਾਲ ਮਿਲਾਉਣਾ, ਕਿਉਂਕਿ ਪਹਿਲਾਂ ਜਿੰਨੇ ਵੀ ਤੁਸੀਂ ਸਾਡੀ ਇੰਟਰਵਿਊ, ਸਾਡੀਆਂ ਪੋਡਕਾਸਟਾਂ ਦੇਖੀਆਂ, ਜਿਹੜੀਆਂ ਅਸੀਂ ਜ਼ਿਆਦਾਤਰ ਕਲਾਕਾਰ, ਫਨਕਾਰ ਔਰ ਜਿਹੜੇ ਸੈਲੀਬ੍ਰਿਟੀ ਹੁੰਦੇ ਉਹਨਾਂ ਦੇ ਨਾਲ ਹੁੰਦੀ ਆ, ਪਰ ਅੱਜ ਅਸੀਂ ਖਾਸ ਇੱਕ ਵਿਸ਼ੇ ਦੇ ਨਾਲ ਇਕੱਠੇ ਹੋਏ ਹਾਂ, ਕਿਉਂਕਿ ਆਪਾਂ ਜੇ ਗੱਲ ਕਰੀਏ ਜਦੋਂ ਤੱਕ ਦੁਨੀਆ ਸਾਜੀ ਹੈ ਜਦੋਂ ਦੀ ਤੇ ਜਦੋਂ ਤੱਕ ਦੁਨੀਆ ਰਹੂਗੀ ਉਹ ਉਦੋਂ ਤੱਕ ਦੀ ਗੱਲ ਜਿਹੜੀ ਖਾਸ ਕਰਕੇ ਕਹਿੰਦੇ ਅਸੀਂ, ਜਦੋਂ ਸਾਡੇ ਜਿਹੜੀ ਮਨੁੱਖਤਾ ਦੇ ਜੀਵਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਧਰਮਾਂ ਦੇ ਵਿੱਚ ਤੇ ਜਾਤਾਂ ਪਾਤਾਂ ਦੇ ਵਿੱਚ ਅਕਸਰ ਇਹਨਾਂ ਨੂੰ ਵੰਡ ਲਿਆ। ਕਈਆਂ ਨੇ ਧਰਮਾਂ ਦੇ ਵਿੱਚ ਵੰਡਿਆ, ਜਿੱਦਾਂ ਕੋਈ ਕਹਿੰਦੇ ਅਸੀਂ ਹਿੰਦੂ ਹੋ ਗਏ, ਕੋਈ ਕਹਿੰਦੇ ਅਸੀਂ ਈਸਾਈ ਹੋ ਗਏ, ਕੋਈ ਕਹਿੰਦਾ ਅਸੀਂ ਆਪਣੇ ਆਪਣੇ ਧਰਮਾਂ ਦੀ ਗੱਲ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਜ਼ਿਆਦਾ ਨਾਮ ਲਵਾਂ ਕਿਉਂਕਿ ਕਈ ਵਾਰ ਕਿਸੇ ਦੇ ਦਿਲ ਨੂੰ ਠੇਸ ਵੀ ਲੱਗ ਸਕਦੀ ਆ। ਪਰ ਉਸ ਤਰ੍ਹਾਂ ਕਈਆਂ ਨੇ ਜਾਤਾਂ ਪਾਤਾਂ ਦੇ ਵਿੱਚ ਵੰਡ ਲਿਆ, ਕੋਈ ਕਹਿੰਦੇ ਅਸੀਂ ਬ੍ਰਾਹਮਣ ਹੋ ਗਏ, ਕੋਈ ਕਹਿੰਦੇ ਅਸੀਂ ਸੁਨਿਆਰ ਹੋ ਗਏ, ਕੋਈ ਕਹਿੰਦੇ ਅਸੀਂ ਜ਼ਿਮੀਂਦਾਰਾ ਕੌਮ ਦੇ ਨਾਲ ਰਿਲੇਟਡ ਹੋ ਗਏ। ਅਸਲ ਦੇ ਵਿੱਚ ਜਿਹੜੀਆਂ ਪਰਮਾਤਮਾ ਵੱਲੋਂ ਬਣਾਈਆਂ ਗਈਆਂ ਨੇ ਉਹ ਜਾਤਾਂ ਸਿਰਫ ਢਾਈ ਹੋਈਆਂ ਨੇ, ਜਿਨ੍ਹਾਂ ਵਿੱਚ ਇੱਕ ਜਾਤ ਸੀਗੀ ਮਰਦ ਔਰ ਦੂਸਰੀ ਔਰਤ ਔਰ ਤੀਸਰੀ ਜਾਤ ਜਿਹੜੀ ਸੀਗੀ ਅੱਧੀ ਜਾਤ ਜਿਹਨੂੰ ਬੋਲਦੇ ਆ ਉਹ kinner ਦੀ ਜਾਤ ਸੀਗੀ, ਹੈ ਨਾ। ਉਹਨਾਂ ਦੇ ਵਿੱਚ ਅਕਸਰ ਜਿਹੜੇ ਲੋਕ ਹੈਗੇ ਨੇ ਸਾਡੇ ਖਾਸ ਕਰਕੇ ਹੁਣ ਦੇ ਜਾਂ ਫਿਰ ਸਾਡੇ ਪਹਿਲਾਂ ਦੇ ਲੋਕ ਹੋ ਗਏ, ਉਹ ਜਾਣਨ ਦੇ ਲਈ ਬੜੇ ਇੱਛੁਕ ਹੁੰਦੇ ਨੇ ਵੀ ਇਹਨਾਂ ਦੀ ਲਾਈਫ ਦੇ ਵਿੱਚ ਅਕਸਰ ਕੀ ਚੱਲਦਾ ਰਹਿੰਦਾ ਜਾਂ ਇਹਨਾਂ ਨੇ ਜਿਹੜਾ ਜ਼ਿੰਦਗੀ ਜਿਹੜਾ ਆਪਣਾ ਜੀਵਨ ਆ ਉਹ ਕਿਸ ਤਰ੍ਹਾਂ ਜਿਹੜਾ ਬਤੀਤ ਕੀਤਾ। ਤੇ ਦੁਬਾਰਾ ਫੇਰ ਇੱਕ ਵਾਰੀ ਮੇਰੇ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੇਰੇ ਵੱਲੋਂ ਖਾਸ ਕਰਕੇ ਮਾਤਾ ਜੀ ਨੂੰ। ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਜਿਹੜਾ ਤੁਹਾਡਾ ਜੀਵਨ ਆ ਜੀ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜਾ ਤੁਸੀਂ ਬੀਤਿਆ, ਉਹਦੇ ਵਿੱਚੋਂ ਤੁਸੀਂ ਕੁਛ ਕੁ ਆਪਣੀਆਂ ਜਿਹੜੀਆਂ ਯਾਦਾਂ, ਆਪਣੀਆਂ ਭਾਵਨਾਵਾਂ ਨੂੰ ਲੈ ਕੇ ਸਾਡੇ ਨਾਲ ਸਾਂਝੀਆਂ ਅੱਜ ਕਰੋਗੇ ਜੀ, ਤੇ ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ ਜੀ।
ਹਾਂਜੀ ਜੀ ਹੂੰ ਜੀ, Thank you
ਹਾਂਜੀ, ਤੇ ਜਦੋਂ ਤੁਹਾਡੀ ਸ਼ੁਰੂਆਤ ਹੋਈ ਜੀ, ਜਿਵੇਂ ਹੁਣ ਇੱਕ ਤਰ੍ਹਾਂ ਦਾ ਆਪਾਂ ਕਹਿ ਦਿੰਦੇ ਹਾਂ ਆਮ ਤੌਰ ਤੇ ਇੱਕ ਲੜਕੀ ਦਾ ਵਿਆਹ ਹੁੰਦਾ, ਉਹ ਮਾਂ-ਬਾਪ ਉਹਨੂੰ ਵਿਦਾ ਕਰਦੇ ਆ, ਔਰ ਜਿਹੜੀ ਤੁਹਾਡੀ ਕੈਟਾਗਰੀ ਦੇ ਵਿੱਚ ਜਦੋਂ ਕੋਈ ਬੱਚਾ ਪੈਦਾ ਹੁੰਦਾ ਹੈ ਨਾ ਜੀ, ਜਿਵੇਂ ਆਪਾਂ ਕਹਿੰਦੇ ਵੀ ਕਿਸੇ ਦੇ ਘਰ ਦੇ ਵਿੱਚ ਮੁੰਡਾ ਪੈਦਾ ਹੁੰਦਾ, ਫਿਰ ਜੇ ਕੁੜੀ ਪੈਦਾ ਹੁੰਦੀ ਹੈ, ਕੁੜੀ ਵੇਲੇ ਥੋੜ੍ਹਾ ਰੋਸ ਪ੍ਰਗਟਾਵਾ ਕਰਾ ਲੈਂਦੇ ਆ ਜੀ, ਹੈ ਨਾ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਪਰ ਜਿਹਦੇ ਘਰ ਦੇ ਵਿੱਚ kinner ਪੈਦਾ ਹੁੰਦਾ ਉਹਨਾਂ ਦੇ ਘਰ ਦਾ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ?
ਬਹੁਤ ਅਫਸੋਸ ਵਾਲੀ ਗੱਲ ਹੁੰਦੀ ਉਹਨਾਂ ਦੇ ਘਰ 'ਚ, ਮਾਂ ਪਿਓ ਨੂੰ ਵੀ ਬਹੁਤ ਅਫਸੋਸ ਹੁੰਦਾ ਹੈ ਨਾ ਵੀ ਸਾਡੇ ਘਰ 'ਚ kinner ਹੋ ਗਿਆ।
ਹਾਂਜੀ ਹਾਂਜੀ
ਠੀਕ ਆ। ਉਹ ਆਪਣੇ ਆਪ 'ਚ ਉਹਨਾਂ ਨੂੰ ਪੁੱਛ ਨਹੀਂ ਸਕਦਾ ਉਸ ਟਾਈਮ 'ਤੇ, ਉਹਨਾਂ ਨੂੰ ਦੇਖ ਨਹੀਂ ਸਕਦਾ ਕੋਈ ਵੀ ਕਿੱਦਾਂ ਦਾ ਮਹਿਸੂਸ ਹੋ ਰਿਹਾ ਉਹਨੂੰ, ਕਿੱਦਾਂ ਦਾ ਨਹੀਂ ਮਹਿਸੂਸ ਹੋ ਰਿਹਾ।
ਜੀ।
ਠੀਕ ਹੈ ਨਾ। ਉਸ ਟਾਈਮ 'ਤੇ ਉਹਨਾਂ ਨੂੰ ਚਾਹੇ ਉਹ ਜਾਣਦੇ ਚਾਹੇ ਉਹਨਾਂ ਤੋਂ ਰੱਬ ਜਾਣਦਾ ਹੁੰਦਾ ਵੀ ਸਾਡੇ ਦਿਲ 'ਤੇ ਕੀ ਬੀਤੀ ਹੈ।
ਹਾਂਜੀ ਜੀ।
ਇੱਕ ਬਚਪਨ 'ਚ ਆਪਣੇ ਜਦੋਂ ਜਦੋਂ kinner ਜਨਮ ਲੈਂਦਾ, ਬਚਪਨ ਦੇ ਵਿੱਚ ਜਦੋਂ ਉਹਨਾਂ ਨੂੰ ਲੈ ਜਾਣਾ, ਬਚਪਨ ਦੇ ਵਿੱਚੋਂ ਹੀ ਉਹਨਾਂ ਨੂੰ ਲੈ ਜਾਣਾ, ਠੀਕ ਆ, ਉਹ ਮਾਂ ਪਿਓ ਨੂੰ ਪਤਾ ਲੱਗਦਾ ਵੀ ਕਿੱਦਾਂ ਉਹਨਾਂ ਨੂੰ ਮਹਿਸੂਸ ਹੁੰਦਾ, ਕਿੱਦਾਂ ਨਹੀਂ ਮਹਿਸੂਸ ਹੁੰਦਾ। ਉਹ ਜਾਣਦੇ ਜਾਂ ਰੱਬ ਜਾਣਦਾ ਉਹਨਾਂ ਦਾ।
ਠੀਕ ਹੈ ਜੀ।
ਬਹੁਤ ਜ਼ਿਆਦਾ ਵਿਹਾਰ ਬਹੁਤ ਗੰਦਾ ਹੁੰਦਾ ਉਹਨਾਂ ਦਾ ਉਸ ਟਾਈਮ 'ਤੇ, ਬਹੁਤ ਬਹੁਤ ਹੀ ਮਾਪਿਆਂ ਨੂੰ ਦੁੱਖ ਵੀ ਬਹੁਤ ਹੁੰਦਾ, ਠੀਕ ਆ। ਬੱਚੇ ਨੂੰ ਤਾਂ ਨਹੀਂ ਪਤਾ, ਬੱਚੇ ਨੂੰ ਨਹੀਂ ਪਤਾ, ਮਾਂ ਪਿਓ ਨੂੰ ਪਤਾ ਹੁੰਦਾ, ਭੈਣ ਭਾਈ ਨੂੰ ਪਤਾ ਹੁੰਦਾ ਵੀ ਸਾਡੇ ਘਰ 'ਚ ਇਹ ਸੀ ਤਾਂ ਅੱਜ ਇਹ ਚੱਲੇ ਆ ਲੈ ਕੇ।
ਹਾਂਜੀ। ਠੀਕ ਹੈ ਜੀ।
ਹੂੰ।
ਔਰ ਦੂਸਰੀ ਗੱਲ ਆਪਾਂ ਇਹ ਕਰਦੇ ਹਾਂ, ਜਿੱਦਾਂ ਤੁਸੀਂ ਇੱਕ ਚੇਲਾ ਕਰਦੇ ਹੁੰਦੇ ਹੋ, ਬਹੁਤ ਲੋਕਾਂ ਨੂੰ ਘੱਟ ਪਤਾ ਜਿਹੜੀਆਂ ਇਹ ਰਸਮਾਂ ਹੁੰਦੀਆਂ।
ਚੇਲਾ ਕਰਦੇ ਆ।
ਅਸਲ ਦੇ ਵਿੱਚ ਹਰ ਇੱਕ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਆਪਾਂ ਕੋਈ ਆਰੰਭ ਕਰਦੇ ਕਿਸੇ ਚੀਜ਼ ਨੂੰ, ਉਹਦੀ ਰਸਮ ਜ਼ਰੂਰ ਹੁੰਦੀ ਆ।
ਠੀਕ ਹੈ, ਠੀਕ
ਸਾਡੇ ਜੰਮਣ ਤੋਂ ਲੈ ਕੇ ਮਰਨ ਤੱਕ ਰਸਮਾਂ ਹੁੰਦੀਆਂ, ਚਾਹੇ ਸਾਡੇ ਵਿਆਹ ਵੇਲੇ ਜਿੱਦਾਂ ਘੋੜੀਆਂ ਗਾਉਂਦੇ ਆ, ਸਾਡੇ ਬਚਪਨ ਹੁੰਦਾ ਸਾਡੇ ਲੋਰੀਆਂ ਸੁਣਾਉਂਦੇ ਆ, ਇਸ ਤਰ੍ਹਾਂ ਵੀ ਹਰ ਇੱਕ ਚੀਜ਼ ਦੀ ਇੱਕ ਰਸਮ ਹੁੰਦੀ ਆ।
ਠੀਕ ਹੈ ਜੀ। ਹੂੰ ਹੂੰ।
ਪਰ ਜਦੋਂ ਤੁਹਾਨੂੰ ਘਰ ਦੇ ਵਿੱਚੋਂ ਵਿਦਾ ਕਰਦੇ ਆ, ਉਹਨੂੰ ਕਿਹੜੀ ਰਸਮ ਮੰਨਿਆ ਜਾਂਦਾ ਜ਼ਿਆਦਾਤਰ?
ਠੀਕ ਹੈ ਜੀ। ਜਿੱਦਾਂ ਵੀ ਮਤਲਬ ਜੀ ਘਰ ਚੋਂ ਵਿਦਾ ਕਰਦੇ ਆ, ਨਹੀਂ ਕੋਈ ਕੋਈ ਰਸਮ ਨਹੀਂ, ਉੱਦਾਂ ਹੀ ਜਦੋਂ ਆਪਾਂ ਵਿਦਾ ਕਰਾ ਕੇ ਲਿਆਉਂਦੇ ਬੱਚੇ ਨੂੰ, ਬੱਚੇ ਨੂੰ ਲਿਆਏ ਅਸੀਂ, ਉਹਨੂੰ ਆਉਂਦੇ ਸਾਰ ਅਸੀਂ ਖੁਸ਼ੀਆਂ ਨਾਲ ਨੱਚ ਗਾ ਕੇ ਵਧੀਆ ਇੰਜੋਏ ਕਰਕੇ ਜਿੱਦਾਂ ਬੱਚਾ ਜਨਮ ਲੈਂਦਾ, ਠੀਕ ਆ, ਉੱਦਾਂ ਸਾਡੇ ਡੇਰਿਆਂ ਦੇ ਵਿੱਚ ਜਿੱਦਾਂ ਸਾਡਾ ਡੇਰਾ ਵੱਡੇ ਗੱਦੀ ਨਸੀਨ ਹੁੰਦੇ ਆ, ਸਾਡੇ ਗੁਰੂ ਸਾਈਂ ਹੁੰਦੇ ਆ, ਉਦੋਂ ਹੀ ਉਹਨੂੰ ਕਹਿ ਦੇਣਗੇ ਵੀ ਇਹ ਤੇਰਾ ਚੇਲਾ, ਠੀਕ ਆ।
ਹਾਂਜੀ। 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 ਠੀਕ ਹੈ ਜੀ।
ਉਸ ਟਾਈਮ 'ਤੇ ਹੀ ਕਹਿ ਦੇਣਾ ਵੀ ਤੇਰਾ ਚੇਲਾ ਇਹ। ਉਸ ਟਾਈਮ 'ਤੇ ਖੁਸ਼ੀਆਂ ਨਾਲ ਵਧੀਆ ਇੰਜੋਏ ਕਰਿਆ ਜਾਂਦਾ, ਨੱਚਿਆ ਗਾਇਆ ਜਾਂਦਾ, ਹੈ ਨਾ, ਸਾਰੀ ਸਾਡੀ ਬਰਾਦਰੀ ਇਕੱਠੀ ਕਰੀ ਜਾਂਦੀ ਆ, ਵਧੀਆ ਇੰਜੋਏ ਕਰਦੇ ਸਾਡੇ ਜਦੋਂ ਚੇਲਾ ਕਰਦੇ ਆ।
ਹਾਂਜੀ। ਜਿੱਦਾਂ ਹੁਣ ਆਪਣੇ ਇਹ ਕਹਿ ਲਈਏ ਵੀ ਜਿਵੇਂ ਆਪਣੇ ਘਰਾਂ ਦੇ ਵਿੱਚ ਅਕਸਰ ਆਮ ਹੁੰਦਾ ਜੀ, ਹੈ ਨਾ, ਵੀ ਜਦੋਂ ਆਪਾਂ ਕਿਸੇ ਤੋਂ ਦੂਰ ਹੁੰਦੇ ਹਾਂ, ਜਿਹੜੀ ਉਹ ਦੂਰੀ ਹੁੰਦੀ ਹੈ ਕਈ ਵਾਰ ਸਾਡੇ ਤੋਂ ਸਹਿਣ ਵੀ ਨਹੀਂ ਹੁੰਦੀ, ਸਾਡੇ ਦਿਲ ਨੂੰ ਨੋਚ ਲੈਂਦੀਆਂ ਚੀਜ਼ਾਂ, ਉਹ ਯਾਦਾਂ ਸਾਡੇ ਦਿਲ ਨੂੰ ਸਾਡੇ ਅੰਦਰ ਘਰ ਕਰ ਜਾਂਦੀਆਂ।
ਠੀਕ ਹੈ ਜੀ। ਹਾਂ। ਹੂੰ। ਕਰ ਦਿੰਦੇ।
ਜਿਵੇਂ ਇੱਕ ਕਹਿੰਦੇ ਵੀ ਧੀ ਨੂੰ ਵਿਦਾ ਕਰ ਦਿੰਦੇ ਅਸੀਂ, ਫਿਰ ਉਹ ਕਹਿੰਦੇ ਇੱਕ ਰੱਖ ਲੈਂਦੀ ਹੈ ਇੱਕ ਹਿੱਸਾ ਵੀ ਮੇਰੇ ਪੇਕੇ ਵੀ ਹੈਗੇ ਇਸ ਤਰ੍ਹਾਂ ਦੇ।
ਠੀਕ ਹੈ ਜੀ।
ਵੀ ਜਿਹੜਾ kinnar ਪਰਿਵਾਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੰਨ ਲਓ ਉਹ ਪੇਕਿਆਂ ਵੱਲੋਂ ਜਿਹੜਾ ਕਿੰਨਾ ਕੁ ਜ਼ਿਆਦਾਤਰ ਸੱਦਾ ਆਉਂਦਾ ਰਹਿੰਦਾ ਉੱਦਾਂ ਦਾ?
ਸੱਦਾ ਆਉਂਦਾ, ਪਹਿਲਾਂ ਨਹੀਂ ਆਉਂਦਾ ਸੀਗਾ, ਬਟ ਹੁਣ ਤਾਂ ਸਾਰਿਆਂ ਨੂੰ ਹੀ ਆਉਂਦਾ।
ਹਾਂਜੀ। ਹੁਣ ਸਾਰਿਆਂ ਨੂੰ ਆਉਂਦਾ। ਅੱਛਾ।
ਕਿਉਂ ਮਾਂ ਪਿਓ ਭੈਣ ਭਾਈਆਂ ਨੂੰ ਹੁਣ ਅਸੀਂ ਰੋਕਦੇ ਨਹੀਂ ਮਿਲਣ ਵਰਤਨ ਤੋਂ।
ਹਾਂਜੀ।
ਪਹਿਲਾਂ ਸਾਡੇ ਅੱਜ ਤੋਂ ਸੀ ਤੀਹ ਸਾਲ ਪਹਿਲਾਂ ਜੋ ਸੀ ਸਾਡਾ ਚੱਲਦਾ ਬਰਾਦਰੀ ਦਾ, ਉਹ ਇੱਕ ਵਾਰੀ ਲੈ ਆਂਦਾ, ਮੁੜ ਕੇ ਮਾਂ ਪਿਓ ਨੂੰ ਮੂੰਹ ਨਹੀਂ ਦਿਖਾਉਂਦੇ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ। ਅੱਛਾ ਜੀ।
ਮਾਂ ਪਿਓ ਨੂੰ ਤਾਂ ਮੂੰਹ ਦਿਖਾਉਣਾ ਹੀ ਨਹੀਂ ਸੀ ਮੁੜ ਕੇ ਤਾਂ।
ਠੀਕ ਹੈ ਜੀ।
ਅੱਜ ਕੱਲ੍ਹ ਦਾ ਹੈਗਾ ਜਿਹੜਾ ਲੈ ਕੇ ਆਉਂਦੇ ਹਾਂ ਅਸੀਂ, ਪੜ੍ਹਾਉਂਦੇ ਵੀ ਹਾਂ, ਲਿਖਾਉਂਦੇ ਵੀ ਹਾਂ, ਹੈ ਨਾ। ਬੱਚਾ ਲੈ ਆਈਏ, ਬੱਚੇ ਨੂੰ ਪੜ੍ਹਾਉਣਾ ਲਿਖਾਉਣਾ ਸਾਰਾ, ਹੈ ਨਾ, ਜਿਹੜਾ ਜਿਵੇਂ ਵੀ ਹੁੰਦਾ, ਜਿੱਦਾਂ ਦਾ ਜਿੱਦਾਂ ਦੀ ਹੁੰਦੀ ਸਿੱਖਿਆ ਦੇਣੀ ਦੇਣੀ ਅਸੀਂ, ਉਹ ਆਪਦੀ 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 ਸਿੱਖਿਆ 'ਚ ਅਸੀਂ ਘੱਟ ਵਾੜਦੇ ਹਾਂ, ਪੜ੍ਹਾਈ ਲਿਖਾਈ 'ਚ ਵੱਧ ਉਹਨੂੰ ਰੱਖਦੇ ਹਾਂ।
ਹਾਂਜੀ।
ਵੀ ਇਹ ਪੜ੍ਹ ਲਿਖ ਕੇ ਕੋਈ ਵੱਡਾ ਬਣੇ, ਅਫਸਰ ਬਣੇ ਜਾਂ ਕੋਈ ਮੁਲਾਜ਼ਮ ਬਣੇ ਜਾਂ ਕੁਛ ਵੀ ਬਣੇ, ਆਪਦੀ ਜੋ ਉਹਦੀ ਇੱਛਾ ਹੈਗੀ, ਜੋ ਉਹਦੇ ਮਨ 'ਚ ਹੈਗਾ, ਉਹ ਜੋ ਉਹਦੀ ਇੱਛਾ ਹੈਗੀ ਆ ਵੀ ਜੇ ਕੋਈ ਨੌਕਰੀ ਲੱਗਣਾ ਨੌਕਰੀ ਲੱਗੇ।
ਠੀਕ ਹੈ ਜੀ। ਵੀ ਆਪਣੀ ਜ਼ਿੰਦਗੀ 'ਚ ਜਿਹੜਾ ਸੁਧਾਰ ਕਰ ਸਕੇ। ਹਾਂਜੀ। ਹਾਂਜੀ।
ਜੇ ਸਾਡਾ ਕੰਮ ਤਾਂ ਜਿਹੜਾ ਕਰਨਾ ਉਹਨੇ ਤਾਂ ਕਰ ਹੀ ਲੈਣਾ, ਛੇਕੜ ਤਾਂ ਇਹ ਤਾਂ ਹੈ ਹੀ ਆ।
ਕਈ ਵਾਰ ਜਿਵੇਂ ਆਪਣੇ ਆਮ ਲੋਕਾਂ ਦੇ ਵਿੱਚ ਵੀ ਇਹ ਅੰਦਰ ਧਾਰਨਾ ਧਾਰੀ ਜਾਂਦੀ ਹੈ, ਕਈ ਵਾਰ ਨਾ ਲੋਕਾਂ ਦਾ ਰੱਬ ਨੂੰ ਕੋਈ ਗਿਲਾ, ਕੋਈ ਸ਼ਿਕਵਾ ਹੋ ਜਾਂਦਾ ਸਾਡੀ ਆਮ ਦੁਨੀਆਂਦਾਰੀ ਦੇ ਵਿੱਚ ਵੀ ਕਿਸੇ ਵੀ ਗੱਲ ਨੂੰ ਲੈ ਕੇ।
ਹਾਂਜੀ। ਹਾਂਜੀ। ਠੀਕ ਹੈ। ਹਾਂ।
ਤੁਹਾਡੇ ਨਾਲ ਕਦੇ ਜ਼ਿੰਦਗੀ 'ਚ ਇਦਾਂ ਦੀ ਕੋਈ ਘਟਨਾ ਵਾਪਰੀ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਕਿਸੇ ਹਿੱਸੇ ਨੂੰ ਲੈ ਕੇ ਰੱਬ ਨਾਲ ਕੋਈ ਗਿਲਾ ਸ਼ਿਕਵਾ ਰੱਖਦੇ ਹੋ?
ਬਹੁਤ ਵਾਰ, ਬਹੁਤ ਵਾਰ ਵੀ ਰੱਬ ਨੇ ਕਈ ਟਾਈਮ 'ਤੇ ਐਸਾ ਟਾਈਮ ਆ ਜਾਂਦਾ ਸਾਡੇ 'ਤੇ ਵੀ ਵੀ ਅਸੀਂ ਇਕੱਲੇ ਬੈਠੇ ਹੁੰਦੇ ਹਾਂ ਅਤੇ ਇਕੱਲੇ ਬੈਠੇ ਹੁੰਦੇ ਹਾਂ, ਇਕੱਲੇ ਬੈਠਿਆਂ ਦੇ ਸੌ ਮਨ 'ਚ ਜਾਂਦਾ ਵੀ ਅੱਜ ਭੈਣ ਭਾਈ ਆ, ਮਾਂ ਪਿਓ ਆ, ਚੱਲ ਭਰਾ ਹੈਗੇ ਆ, ਉਹ ਆਪਦੇ ਘਰ ਵਾਲੀਆਂ ਨਾਲ ਵਿਆਹ ਕਰਾ ਕੇ ਬੈਠੇ ਆ ਘਰ ਦੇ ਵਿੱਚ, ਅਤੇ ਘਰ ਦੇ ਵਿੱਚ ਬੈਠੇ ਆ ਬੱਚੇ ਆ ਉਹਨਾਂ ਦੇ, ਉਹਨਾਂ ਨਾਲ ਵਧੀਆ ਇੰਜੋਏ ਕਰ ਰਹੇ ਆ ਨਾ।
ਕਿਸ ਚੀਜ਼ ਤੋਂ ਜ਼ਿਆਦਾਤਰ ਲੈ ਕੇ ਜੀ? ਹਾਂਜੀ। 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 ਹਾਂਜੀ।
ਅਤੇ ਭੈਣਾਂ ਹੈਗੀਆਂ ਉਹ ਵੀ ਗਾਂਹ ਵਿਆਹੀਆਂ ਹੋਈਆਂ, ਉਹ ਵੀ ਬੱਚਿਆਂ 'ਚ ਆਪਦੇ ਮਾਂ ਪਿਓ ਸਹੁਰੇ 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 ਪਰਿਵਾਰ 'ਚ ਘਰ ਵਾਲੇ ਨਾਲ ਸਭ ਸਭ ਫੈਮਿਲੀ ਨਾਲ ਖੁਸ਼ ਆ।
ਬਿਲਕੁਲ ਜੀ।
ਅਸੀਂ ਜਦੋਂ ਇਕੱਲੇ ਬੈਠੇ ਹੁੰਦੇ, ਸਾਡੇ ਮਨ 'ਚ ਜਾਂਦੀ ਰੱਬ ਕੋਲੇ ਵੀ ਰੱਬਾ ਸਾਨੂੰ ਇੱਕ ਪਾਸਾ ਤਾਂ ਕਰਦਾ, ਚਾਹੇ ਸਾਨੂੰ ਮੁੰਡਾ ਜਾਂ ਕੁੜੀ ਜਾਂ ਕੁਛ ਵੀ ਬਣਾਉਂਦਾ, ਇੱਕ ਪਾਸੇ ਕਰ ਦਿੰਦਾ ਵੀ ਅਸੀਂ ਵੀ ਆਪਦੇ ਪਰਿਵਾਰ 'ਚ ਬੈਠੇ ਹੁੰਦੇ, ਅੱਜ ਅਸੀਂ ਇਕੱਲੇ ਬੈਠੇ ਹਾਂ।
ਹਾਂਜੀ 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 ਬਿਲਕੁਲ। ਠੀਕ ਹੈ ਜੀ।
ਉਸ ਟਾਈਮ 'ਤੇ ਬਹੁਤ ਦੁੱਖ ਲੱਗਦਾ, ਉਸ ਟਾਈਮ 'ਤੇ ਰੱਬ ਨਾਲ ਵੀ ਬਹੁਤ ਗਿਲੇ ਸ਼ਿਕਵੇ ਹੁੰਦੇ ਸਾਡੇ।
ਠੀਕ ਹੈ ਜੀ।
ਬਸ।
ਮਤਲਬ ਇਸ ਤਰ੍ਹਾਂ ਦੀ ਜਿਹੜੀ ਕਾਫੀ ਤੁਹਾਡੇ ਅੰਦਰ, ਪਰ ਕਈ ਵਾਰ ਜ਼ਿੰਦਗੀ 'ਚ ਸਾਡੇ ਇਸ ਤਰ੍ਹਾਂ ਵੀ ਹੁੰਦਾ, ਮੰਨ ਲਓ ਨਾ ਵੀ ਹਾਦਸੇ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ, ਜਿਵੇਂ ਆਮ ਤੌਰ ਤੇ ਖਾਸ ਕਰਕੇ ਲੋਕ ਕਹਿੰਦੇ ਨੇ ਜਿਵੇਂ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ।
ਬਹੁਤ ਜ਼ਿਆਦਾ। ਹੂੰ। ਮੰਨਿਆ ਜਾਂਦਾ ਜੀ।
ਮੇਰੇ ਹਿਸਾਬ ਨਾਲ ਜ਼ਿਆਦਾਤਰ ਮੈਂ ਸੋਚਦਾ ਹੁੰਦਾ ਮਨ ਦੇ ਵਿੱਚ ਕਦੇ ਕਦੇ ਮੇਰੇ ਮਨ 'ਚ ਬਲਬਲਾ ਉੱਠਦਾ ਹੁੰਦਾ ਵੀ ਗੱਲਾਂ ਬਾਤਾਂ ਹੈ ਨਾ ਜਦੋਂ ਕਰਦਾ ਮੈਂ ਕਦੇ ਘਰ ਪਰਿਵਾਰ ਨਾਲ ਵੀ ਜਾਂ ਆਪਣੇ ਮਿੱਤਰਾਂ ਦੇ ਨਾਲ ਵੀ, ਦੋਸਤਾਂ ਦੇ ਨਾਲ ਵੀ, ਵੀ ਜਿਵੇਂ ਡਾਕਟਰ ਨੂੰ ਕਹਿੰਦੇ ਹੁੰਦੇ ਨੇ ਵੀ ਰੱਬ ਦਾ ਰੂਪ ਇਹ, ਮੇਰੇ ਹਿਸਾਬ ਨਾਲ ਵੀ ਕਿੰਨਰ ਉਸ ਤੋਂ ਵੀ ਉੱਪਰ ਆਉਂਦੇ ਨੇ, ਕਿਉਂਕਿ ਤੁਸੀਂ ਜਦੋਂ ਸਵੇਰੇ ਉੱਠਦੇ ਹੋ, ਉੱਠਣ ਸਾਰ ਪਹਿਲਾਂ ਤੁਸੀਂ ਸੁੱਖ ਮੰਗਦੇ ਹੋ ਵੀ ਕਿਸੇ ਦੇ ਘਰ ਦੇ ਵਿੱਚ ਮੁੰਡਾ ਪੈਦਾ ਹੋਵੇ ਤਾਂ ਅਸੀਂ ਜਾਈਏ, ਪਰ ਲੋਕਾਂ ਵੱਲੋਂ ਇੱਕ ਉਲਾਂਭਾ ਹੋ ਜਾਂਦਾ ਵੀ ਕਹਿੰਦੇ ਵੀ ਹੁਣ ਇਹਨਾਂ ਨੇ ਰੇਟ ਵਾਲੇ ਵਧਾ ਲਏ, ਕਹਿੰਦੇ ਵੀ ਇਸ ਤਰ੍ਹਾਂ ਅਸੀਂ ਤਾਂ ਠੋਕ ਕੇ ਵੀ ਮੰਗਦੇ ਪੈਸੇ, ਵੀ ਸਾਡੇ ਨਾਲ ਅੜੀ ਵੀ ਫੜ ਲੈਂਦੇ ਆ।
ਹੂੰ। ਜੀ। ਹੂੰ। ਸੁੱਖ ਮੰਗਦੇ ਹਾਂ ਰੱਬ ਦੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਕਦੇ ਇਹ ਗੱਲਾਂ ਹੋਈਆਂ ਨੇ ਜੀ ਤੁਹਾਡੇ ਨਾਲ ਕਦੇ ਇਸ ਤਰ੍ਹਾਂ?
ਨਹੀਂ, ਸਾਡੇ ਨਾਲ ਤਾਂ ਕਦੇ ਨਹੀਂ ਹੋਈਆਂ। ਆਪਣਾ ਇਲਾਕਾ ਜਿਹੜਾ ਮੇਰਾ ਇਲਾਕਾ ਵਾ, ਮੈਂ ਕਿਸੇ ਦੇ ਇਲਾਕੇ ਦੀ ਨਹੀਂ ਗੱਲ ਕਰ ਰਹੀ, ਮੈਂ ਆਪਣੇ ਇਲਾਕੇ ਦੀ ਗੱਲ ਕਰਦੀ।
ਹਾਂਜੀ ਹਾਂਜੀ
ਜਿਹੜਾ ਇਲਾਕਾ ਮੈਂ ਮੰਗਦੀ ਹਾਂ, ਮੇਰੇ ਇਲਾਕੇ 'ਚ ਐਸਾ ਕੋਈ ਵੀ ਨਹੀਂ ਜਿਹੜਾ ਮੈਨੂੰ ਕਹੂਗਾ ਵੀ ਜ਼ਿਆਦਾ ਮੰਗ ਰਹੇ ਆ।
ਹਾਂਜੀ। ਅੱਛਾ ਜੀ।
ਜੋ ਉਹਨਾਂ ਦੀ ਇੱਛਾ ਹੈਗੀ ਆ, ਅਸੀਂ ਪਿਆਰ ਨਾਲ ਲੈਣਾ ਉਹਨਾਂ ਤੋਂ ਅਤੇ ਪਿਆਰ ਨਾਲ ਲੈਣਾ।
ਹਾਂਜੀ
ਆਪਣੇ ਤਪੇ 'ਚ ਆ ਅਤੇ ਤਪੇ 'ਚ ਆਪਣੇ ਸਾਰੇ ਸਾਰੇ ਹੁਣ ਬਾਣੀਏ ਆ, ਮਜ਼੍ਹਬੀ ਸਿੱਖ ਵੀ ਆ, ਰਮਦਾਸੀਏ ਵੀ ਆ, ਸਾਰੀਆਂ ਜਾਤਾਂ ਹੀ ਆਪਣੇ ਤਪੇ ਦੇ ਵਿੱਚ, ਠੀਕ ਆ।
ਹਾਂਜੀ। ਬਿਲਕੁਲ ਜੀ ਬਿਲਕੁਲ।
ਹਰ ਇੱਕ ਦੇ ਅਸੀਂ ਜਾਣਾ, ਸਾਂਝਾ ਕੰਮ ਹੁੰਦਾ, ਕੁੜੀਆਂ ਦੇ ਵਿਆਹ ਹੋ ਗਏ, ਕੋਈ ਵੀ ਸਾਂਝਾ ਕੰਮ ਹੁੰਦਾ, ਅਸੀਂ ਨਾਲ ਖੜ੍ਹਦੇ ਹਾਂ।
ਹਾਂਜੀ।
ਬਟ ਸਾਡੇ ਵੀ ਇੱਜ਼ਤ ਕਰਦੇ ਆ ਉਹ, ਸਾਨੂੰ ਫੋਨ ਕਰ ਕਰਕੇ ਵਧਾਈਆਂ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕਦੇ ਸਾਨੂੰ ਐਂ ਨਹੀਂ ਵੀ ਐਂ ਨਹੀਂ ਮਹਿਸੂਸ ਹੋਣ ਦਿੱਤਾ। ਸਾਨੂੰ ਕਰਾਰ ਕਰਨਗੇ ਵੀ ਇਸ ਦਿਨ ਆਓ ਜੀ, ਅਸੀਂ ਉਸੇ ਦਿਨ ਹੀ ਜਾਂਦੇ ਹਾਂ। ਵਧੀਆ ਸਾਨੂੰ ਇੱਜ਼ਤ ਮਾਣ ਨਾਲ ਵਧਾਈ ਦੇ ਕੇ ਤੋਰਦੇ ਆ। ਸਾਡਾ ਇੱਦਾਂ ਦਾ ਕਦੇ ਹੋਇਆ ਹੀ ਨਹੀਂ ਵੀ ਲੜਾਈ ਝਗੜਾ ਹੋ ਕੇ ਵਧਾਈ ਲੈ ਕੇ ਲੈ ਕੇ ਆਂਦੀ ਹੈ, ਅਤੇ ਨਾ ਹੀ ਅਸੀਂ ਇੱਦਾਂ ਦੀ ਜਿੱਦ ਕਰੀਏ।
ਠੀਕ ਹੈ ਜੀ। ਵੈਸੇ ਤਾਂ ਤੁਹਾਡੇ ਚਿਹਰੇ ਤੇ ਆਮ ਤੌਰ ਤੇ ਹਾਸਾ ਸਾਨੂੰ ਦੇਖਣ ਨੂੰ ਮਿਲਦਾ ਹੀ ਰਹਿੰਦਾ ਜੀ, ਹੈ ਨਾ ਜੀ, ਤੇ ਪਰਮਾਤਮਾ ਹੱਸਦੇ ਖੇਡਦੇ ਹੀ ਤੁਹਾਨੂੰ ਰੱਖੇ ਜੀ।
ਜੀ ਜੀ ਜੀ। ਹਾਂਜੀ।
ਪਰ ਕਈ ਵਾਰ ਕੋਈ ਜ਼ਿੰਦਗੀ 'ਚ ਕੋਈ ਇਹੋ ਜਿਹੀ ਘਟਨਾ ਜਿਹੜੀ ਤੁਸੀਂ ਵਾਰ-ਵਾਰ ਯਾਦ ਕਰਕੇ ਹੱਸਦੇ ਰਹਿੰਦੇ ਹੋ, ਕੋਈ ਇੱਦਾਂ ਦੀ ਕੋਈ ਗੱਲ ਹੈ ਕੋਈ ਯਾਦ ਚੇਤੇ ਜ਼ਿੰਦਗੀ ਦੇ ਵਿੱਚ?
ਹਾਂ। ਨਹੀਂ, ਇੱਦਾਂ ਦੀ ਤਾਂ ਬਸ ਜਦੋਂ ਸੱਜਣ ਸਹੇਲੀਆਂ ਅਸੀਂ ਇਕੱਠੀਆਂ ਹੁੰਦੀਆਂ, ਬਸ ਉਸ ਟਾਈਮ 'ਤੇ ਹੀ ਹਾਸੀ ਮਖੌਲ ਚੱਲਦਾ ਸਾਡਾ, ਉਦੋਂ ਹੀ ਜ਼ਿਆਦਾਤਰ ਚੱਲਦਾ।
ਹਾਂਜੀ। ਅੱਛਾ, ਉਦੋਂ ਉਹ ਜ਼ਿਆਦਾਤਰ ਹੱਸਦੇ ਆ ਜੀ। ਜਿਵੇਂ ਪਹਿਲਾਂ ਮੈਂ ਜਦੋਂ ਤੁਹਾਡੇ ਕੋਲ ਆਉਂਦਾ ਹੁੰਦਾ ਸੀ, ਕਈ ਵਾਰ ਤੁਸੀਂ ਮੁਸਕਾਨ ਮਾਤਾ ਜੀ ਨਾਲ ਬਹੁਤ ਗੱਲਾਂ ਕਰਦੇ ਹੁੰਦੇ ਸੀ ਉਦੋਂ ਹੱਸ ਖੇਡ ਕੇ ਨਾ ਜੀ ਪੂਰਾ, ਤੇ ਉੱਦਾਂ ਦੀ ਕੋਈ ਘਟਨਾ ਜ਼ਿੰਦਗੀ 'ਚ ਜਿਹੜੀ ਨੂੰ ਗੱਲ ਨੂੰ ਤੁਸੀਂ ਲੈ ਕੇ ਬਹੁਤ ਜ਼ਿਆਦਾ ਕਈ ਵਾਰ ਹੱਸੇ ਹੋਵੋ?
ਬਹੁਤ ਜ਼ਿਆਦਾ ਹੱਸਦੇ ਸੀ, ਹੱਸਦੇ ਸੀ, ਹਾਂ। ਬਸ ਫਿਰ ਬਚਪਨ 'ਚ ਜਦੋਂ ਹੁਣ ਜਦੋਂ ਸੱਜਣ ਸਹੇਲੀਆਂ ਇਕੱਠੀਆਂ ਹੁੰਦੀਆਂ ਜਾਂ ਹੁਣ ਵੀ ਇਕੱਠੀਆਂ ਹੋ ਜਾਂਦੀਆਂ ਸੀ, ਅਤੇ ਹੁਣ ਵੀ ਅਸੀਂ ਦੋ ਦੋ ਰਾਤਾਂ ਸਾਰੀਆਂ ਸਾਡੀ ਨੀਂਦ ਨਹੀਂ ਆਉਂਦੀ ਸਾਨੂੰ, ਇੰਨੀਆਂ ਗੱਲਾਂ ਕਰਦੀਆਂ ਸੀ, ਹੱਸ ਹੱਸ ਕੇ ਚੌੜ ਕਰਦੀਆਂ ਇੱਕ ਦੂਜੀ ਨਾਲ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਬਸ ਇੱਦਾਂ ਚੌੜ ਕਰਦੀਆਂ ਸੀ, ਇੱਕ ਦੂਜੀ ਨਾਲ ਹਾਸੀਆਂ ਹਾਸੀ ਮਖੌਲ ਕਰਦੀਆਂ।
ਹਾਂਜੀ
ਉਹੀ ਬਚਪਨ ਦੀਆਂ ਗੱਲਾਂ ਯਾਦ ਕਰ ਕਰਕੇ ਵੀ ਬੈਂਕ ਰੋਡ ਦੇਖਦੀਆਂ ਸੀ ਵੀ ਫਲਾਨੇ ਤਾਂ ਫਲਾਨਾ ਆਏ ਸੀ, ਫਲਾਨੀ ਆਏ ਸੀ, ਫਲਾਨੀ ਆਏ ਸੀ।
ਹਾਂਜੀ
ਫਿਰ ਉਸ ਟਾਈਮ 'ਤੇ ਹਾਸੀਆਂ ਹਾਸੀ ਮਖੌਲ ਚੱਲਦਾ ਸਾਡਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ।
ਦੇਖੋ, ਜੇ ਤਾਂ ਆਪਾਂ ਗੱਲ ਕਰੀਏ ਕਾਰੋਬਾਰ ਦੀ, ਉਹ ਤਾਂ ਜਿਵੇਂ ਇੱਕ ਆਪਣਾ ਸਾਡਾ ਜਿਵੇਂ ਅਸੀਂ ਪਿਤਾ ਪੁਰਖੀ ਕਿੱਤਾ ਕਹਿ ਦਿੰਦੇ ਹਾਂ, ਤੁਹਾਡਾ ਇਸ ਤਰ੍ਹਾਂ ਵੀ ਮੰਨ ਲਓ ਗੁਰੂਆਂ ਵੱਲੋਂ ਜਿਹੜਾ ਤੁਹਾਡਾ ਕਿੱਤਾ ਚੱਲਿਆ ਆਉਂਦਾ ਤੁਸੀਂ ਉਹ ਕਰਦੇ ਹੋ, ਹੈ ਨਾ?
ਹਾਂਜੀ। ਠੀਕ ਹੈ। ਇਹ ਕਿੱਤਾ ਚੱਲਿਆ, ਹਾਂ, ਬਜ਼ੁਰਗਾਂ ਤੋਂ ਬਜ਼ੁਰਗਾਂ ਲਈ ਚੱਲਦਾ ਹੈ ਸਾਡਾ।
ਹਾਂਜੀ ਹਾਂਜੀ। ਅਤੇ ਪਰ ਜਿਹੜੀ ਗੱਲ ਆਪਾਂ ਐਂ ਕਰੀਏ ਵੀ ਮੰਨ ਲਓ ਵੀ ਇੱਕ ਮਨ ਦੇ ਵਿੱਚ ਸ਼ੌਂਕ ਹੁੰਦਾ ਹਰ ਇੱਕ ਬੱਚੇ ਦੇ, ਜਦੋਂ ਤੁਸੀਂ ਸ਼ੁਰੂ ਤੁਹਾਡਾ ਬਚਪਨ ਸ਼ੁਰੂ ਹੁੰਦਾ, ਕਈਆਂ ਦੇ ਮਨ 'ਚ ਹੁੰਦਾ ਵੀ ਮੈਂ ਵੱਡੇ ਹੋ ਕੇ ਆਹ ਬਣਨਾ।
ਠੀਕ ਹੈ ਜੀ। ਹਾਂਜੀ।
ਤੁਹਾਡੇ ਮਨ ਦੇ ਵਿੱਚ ਕਦੇ ਇੱਦਾਂ ਦਾ ਕੋਈ ਫੁਰਨਾ ਫੁਰਿਆ ਸੀ ਕੁਛ?
ਠੀਕ ਹੈ। ਬਹੁਤ ਜ਼ਿਆਦਾ। ਮੇਰੇ ਮਨ 'ਚ ਹੁੰਦਾ ਸੀਗਾ ਵੀ ਮੈਂ ਜੱਜ ਬਣਾ।
ਕੀ ਸੀਗੀ ਸੋਚ ਉਦੋਂ ਜੀ? ਅੱਛਾ ਜੀ।
ਮੇਰੇ ਮਨ 'ਚ ਹੁੰਦਾ ਸੀ ਵੀ ਜੱਜ ਬਣਾ, ਪਰ ਲੇਕਿਨ ਪੜ੍ਹਾਇਆ ਹੀ ਨਹੀਂ ਸਾਨੂੰ ਉਸ ਟਾਈਮ 'ਤੇ, ਪੜ੍ਹਾਈ ਨਹੀਂ ਚੱਲਦੀ ਸੀ ਸਾਡੇ 'ਚ।
ਅੱਛਾ ਜੀ।
ਸਾਡੀ ਬਰਾਦਰੀ 'ਚ ਨਹੀਂ ਪੜ੍ਹਾਈ ਚੱਲਦੀ ਸੀ ਉਸ ਟਾਈਮ 'ਤੇ।
ਠੀਕ ਹੈ ਜੀ।
ਸਾਡੀ ਤਾਂ ਬਰਾਦਰੀ 'ਚ ਜਦੋਂ ਲਿਆਂਦਾ ਉਹਨੂੰ ਉੱਥੇ ਇਹੀ ਨਾਚ ਗਾਣਾ ਸਿਖਾਉਣਾ।
ਬਸ ਇਕੱਲੇ ਇਸੇ ਕੰਮ ਜੋਗਾ ਛੱਡਣਾ ਜੀ ਫਿਰ।
ਹਾਂ, ਜਿਹੜੇ ਅੱਜ ਕੱਲ੍ਹ ਦੇ ਲਿਆਂਦੇ ਆ ਅਸੀਂ, ਅੱਜ ਕੱਲ੍ਹ ਦੇ ਬੱਚੇ ਲਿਆਉਂਦੇ ਹਾਂ ਅਸੀਂ, ਉਹਨਾਂ ਨੂੰ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ ਵੀ ਅਗਲੇ ਦੇ ਮਨ 'ਚ ਜੋ ਹੈਗੀ ਆ, ਜੋ ਇੱਛਾ ਹੈਗੀ ਆ, ਉਹ ਪੂਰੀ ਹੋਵੇ।
ਹਾਂਜੀ।
ਇੱਕ ਸਾਡੇ ਹੁਣ ਹੰਡਿਆਏ ਆ, ਹੰਡਿਆਏ ਸਾਡੇ ਤਿੰਨ ਦਿਨਾਂ ਦਾ ਬੱਚਾ ਸੀਗਾ, ਉਹ ਅੱਜ ਬਾਰਾਂ ਸਾਲਾਂ ਦੀ ਹੋ ਗਈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਹੁਣ ਵਧੀਆ ਸਕੂਲ 'ਚ ਪੜ੍ਹਦੀ ਹੈਗੀ ਆ। ਉਹਦੀ ਇੱਛਾ ਹੈਗੀ ਮੈਂ ਜੱਜ ਬਣਨਾ।
ਹਾਂਜੀ। ਠੀਕ ਹੈ ਜੀ।
ਉਹਦੇ 'ਤੇ ਅਸੀਂ ਪੂਰਾ ਜ਼ੋਰ ਲਾਇਆ ਹੋਇਆ ਵੀ ਜੱਜ ਬਣੇ ਇਹ, ਅਤੇ ਪੜ੍ਹਾਈ 'ਚ ਉਹ ਇੰਨੀ ਹੁਸ਼ਿਆਰ ਆ ਨਾ, ਬਹੁਤ ਜ਼ਿਆਦਾ ਹੁਸ਼ਿਆਰ ਆ।
ਠੀਕ ਹੈ ਜੀ। ਠੀਕ ਹੈ ਜੀ।
ਗੋਲਡ ਮੈਡਲ ਵੀ ਜਿੱਤਿਆ ਹੋਇਆ ਉਹਨੇ ਸਕੂਲ ਦੇ ਵਿੱਚ।
ਗੋਲਡ ਮੈਡਲ ਜਿਹੜਾ ਜਿੱਤਿਆ ਕੁੜੀ ਨੇ ਜੀ।
ਹਾਂ, ਪੜ੍ਹਾਈ ਦੇ ਵਿੱਚ।
ਤੁਹਾਡੇ ਜਿਹੜੇ ਗੁਰੂ ਜੀਆਂ ਦੀ ਆਪਾਂ ਗੱਲ ਕਰੀ ਤਾਂ ਨਾ, ਗੁਰੂ ਜੀਆਂ ਦਾ ਨਾਮ ਤੁਹਾਡਾ ਮੰਨ ਲਓ ਜਿਹੜਾ ਉਹ ਕੀ ਹੈ ਜੀ?
ਗੁਰੂ ਦਾ ਨਾਮ ਮੇਰੇ ਪ੍ਰੀਤੀ ਮਹੰਤ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਨੇ ਜੀ ਉਹ?
ਹਾਂ, ਸੰਗਰੂਰ ਤੋਂ ਜੀ।
ਸੰਗਰੂਰ ਤੋਂ ਜੀ।
ਹਾਂਜੀ।
ਕਿੰਨਾ ਸਮਾਂ ਫਿਰ ਤੁਸੀਂ ਉਹਨਾਂ ਕੋਲ ਸ਼ਾਗਿਰਦੀ ਕੀਤੀ ਹੈ ਜੀ?
ਮੈਂ ਬਹੁਤ ਟਾਈਮ ਸ਼ਾਗਿਰਦੀ ਕੀਤੀ ਉਹਨਾਂ ਕੋਲੇ, ਵੀਹ ਸਾਲ ਵਾਂਗੂ ਸ਼ਾਗਿਰਦੀ ਕੀਤੀ ਉਹਨਾਂ ਕੋਲੇ।
ਠੀਕ ਹੈ ਜੀ।
ਹਾਂ।
ਫਿਰ ਤਪਾ ਮੰਡੀ 'ਚ ਜਿਹੜਾ ਤੁਸੀਂ ਆਏ ਹੋ ਜੀ, ਕਿੰਨੇ ਸੰਨ ਦੇ ਵਿੱਚ ਆਏ ਸੀਗੇ ਉਦੋਂ?
ਇਹ ਹੋ ਗਏ ਮੈਨੂੰ ਤਕਰੀਬਨ ਦਸ ਕੁ ਸਾਲ ਹੋ ਗਏ।
ਦਸ ਕੁ ਸਾਲ ਜਿਹੜੇ ਹੋ ਗਏ ਜੀ।
ਹਾਂ, ਦਸ ਬਾਰਾਂ ਸਾਲ ਹੋ ਗਏ ਮੈਨੂੰ ਤਪੇ 'ਚ ਆਈ ਨੂੰ।
ਅੱਜ ਕੱਲ੍ਹ ਕਿਵੇਂ ਨਿਕਲ ਰਹੀ ਜ਼ਿੰਦਗੀ ਜੀ?
ਬਹੁਤ ਵਧੀਆ ਅਤੇ ਬਹੁਤ ਵਧੀਆ।
ਜਿਵੇਂ ਹੁਣ ਤੁਸੀਂ ਗੱਲ ਕਰੀ ਸੀ ਵੀ ਜ਼ਿੰਦਗੀ ਦੇ ਵਿੱਚ ਇੱਕ ਜੱਜ ਬਣਨਾ ਤੁਹਾਡਾ ਸੁਪਨਾ ਸੀਗਾ ਜੀ, ਪਰ ਤੁਸੀਂ ਕਹਿੰਦੇ ਵੀ ਤੁਹਾਨੂੰ ਪੜ੍ਹਾਇਆ ਲਿਖਾਇਆ ਨਹੀਂ ਗਿਆ ਜੀ।
ਸੁਪਨਾ ਸੀ। ਨਹੀਂ ਦਿਖਾਇਆ ਗਿਆ।
ਪਰ ਜਿਵੇਂ ਉਸ ਤੋਂ ਬਾਅਦ ਆਪਣੇ ਤੇ ਜਿਵੇਂ ਜ਼ਿੰਦਗੀ ਦੇ ਆਪਣੀ ਦੇ ਤਿੰਨ ਪਾਰਟ ਹੁੰਦੇ ਨੇ ਜੀ, ਇੱਕ ਹੋ ਗਿਆ ਬਚਪਨਾ, ਇੱਕ ਹੋ ਗਈ ਜਵਾਨੀ, ਉਸ ਤੋਂ ਬਾਅਦ ਆਉਂਦਾ ਬੁਢਾਪਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਮ- ਜਿਹੜੇ ਤੁਸੀਂ ਸੈਕੰਡ ਪਾਰਟ 'ਚ ਤੁਸੀਂ ਗੁਜ਼ਰ ਰਹੇ ਹੋ ਅੱਜ ਦੀ ਘੜੀ, ਹੈ ਨਾ ਜੀ, ਉਹਦੇ ਵਿੱਚ ਤੁਸੀਂ ਜਿਵੇਂ ਹੁਣ ਆਪਾਂ ਕਹਿੰਦੇ ਵੀ ਸਾਡੇ ਹੁਣ ਆਪਦੇ ਹੱਥ ਆ ਵੀ ਅਸੀਂ ਜੇ ਕੁਝ ਕਰਨਾ ਚਾਹੀਏ, ਹੁਣ ਤੁਹਾਡਾ ਕੀ ਸ਼ੌਂਕ ਆ ਵੱਖਰਾ ਜੀ ਨਾਲ ਨਾਲ?
ਹਾਂਜੀ। ਹਾਂਜੀ। ਠੀਕ ਹੈ ਜੀ। ਬਸ ਹੁਣ ਕੋਈ ਸ਼ੌਂਕ ਨਹੀਂ ਗਾ, ਹੁਣ ਸ਼ੌਂਕ ਇਹੀ ਹੈ, ਦੋ ਗੁੜੀਆਂ ਲੈਤੀਆਂ ਹੋਈਆਂ ਮੈਂ, ਉਹਨਾਂ ਨੂੰ ਪੜ੍ਹਾਵਾਂ ਲਿਖਾਵਾਂ, ਜੋ ਮੇਰੇ ਦਿਲ 'ਚ ਸੀਗੀਆਂ ਉਹ ਉਹਨਾਂ ਤੋਂ ਪੂਰੀ ਕਰਾਵਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਜਿਹੜੀ ਤੁਹਾਡੇ ਮੰਨ ਲਓ ਜਿਹੜੀ ਦਿਲ ਦੇ ਵਿੱਚ ਸੀਗੀਆਂ ਰੀਝਾਂ, ਤੁਸੀਂ ਉਹਨਾਂ ਦੇ ਜਰੇ ਜਰੀਏ ਮਤਲਬ ਪੂਰਾ ਕਰਨਾ ਚਾਹੁੰਦੇ ਹੋ ਤੁਸੀਂ।
ਦਿਲ ਦੇ ਵਿੱਚ ਜੋ ਮੇਰੀਆਂ ਰੀਝਾਂ ਸੀ, ਮੈਂ ਉਹ ਬੱਚਿਆਂ ਤੋਂ, ਬੱਚਿਆਂ ਦੇ ਜ਼ਰੀਏ, ਹਾਂ, ਬੱਚਿਆਂ ਦੇ ਜ਼ਰੀਏ ਪੂਰੀਆਂ ਕਰਨੀਆਂ।
ਠੀਕ ਹੈ ਜੀ।
ਦੋ ਗੁੜੀਆਂ ਲੈਤੀਆਂ ਹੋਈਆਂ ਮੇਰੀਆਂ ਗੋਦ, ਉਹਨਾਂ ਨੇ ਉਹਨਾਂ ਦੇ ਜ਼ਰੀਏ ਹੀ ਮੇਰੀਆਂ ਮੇਰੀਆਂ ਜਿਹੜੀਆਂ ਖਵਾਇਸ਼ਾਂ ਸੀ, ਉਹ ਉਹਨਾਂ ਦੇ ਜ਼ਰੀਏ ਪੂਰੀਆਂ ਕਰਨੀਆਂ ਮੈਂ।
ਹਾਂਜੀ ਹਾਂਜੀ। ਹਾਂਜੀ। ਉਹਨਾਂ ਦੇ ਜਰੀਏ ਤੁਸੀਂ ਪੂਰੀਆਂ ਕਰਨੀਆਂ ਜੀ।
ਹਾਂਜੀ।
ਤੇ ਕਈ ਵਾਰ ਹੁਣ ਜਦੋਂ ਮਾਂ-ਬਾਪ ਨਾਲ ਗੱਲਬਾਤ ਹੁੰਦੀ ਹੁੰਦੀ ਹੈ ਜੀ ਘਰੇ, ਕਈ ਵਾਰ ਫੋਨ ਕਾਲ ਤੇ ਜੀ, ਕਦੇ ਵੀ?
ਨਹੀਂ ਨਹੀਂ, ਭੈਣ ਭਾਈ ਆਉਂਦੇ ਆ, ਆ ਕੇ ਮਿਲ ਜਾਂਦੇ ਆ, ਉਹ ਗੱਲ ਵੀ ਹੁੰਦੀ ਆ ਤਕਰੀਬਨ।
ਹਾਂਜੀ। ਹਾਂਜੀ। ਹਾਂਜੀ।
ਮਾਂ ਪਿਓ ਸੀਗੇ, ਮਾਂ ਪਿਓ ਦੀ ਡੈਥ ਹੋ ਗਈ ਸੀ।
ਹਾਂਜੀ। ਹਾਂਜੀ।
ਭੈਣ ਭਾਈ ਹੈਗੇ ਤਿੰਨ ਭਰਾ ਮੇਰੇ, ਉਹ ਆਉਂਦੇ ਜਾਂਦੇ ਆ, ਮਿਲਦੇ ਵਰਤਦੇ ਆ, ਹੈ ਨਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਦੋਂ ਵੀ ਆਉਂਦੇ ਆ, ਹੁਣ ਦੁੱਖ ਦੇ ਸੁੱਖ ਦੇ ਅਸੀਂ ਵੀ ਖੜ੍ਹਦੇ ਹਾਂ ਉਹਨਾਂ ਦੇ, ਉਹ ਵੀ ਸਾਡੇ ਆਉਂਦੇ ਜਾਂਦੇ ਆ, ਵੀ ਵਧੀਆ ਯਾਨੀ ਕਿ ਵਧੀਆ ਮੰਨਦੇ ਆ ਹੁਣ ਤਾਂ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਅਤੇ ਪਹਿਲਾਂ ਜਦੋਂ ਜਦੋਂ ਆਏ ਆਏ ਸੀ, ਉਦੋਂ ਤਾਂ ਦਸ ਪੰਦਰਾਂ ਸਾਲ ਤਾਂ ਮੈਨੂੰ ਜਾਣ ਹੀ ਨਹੀਂ ਦਿੱਤਾ ਸੀ ਇਹਨਾਂ ਨੇ।
ਠੀਕ ਹੈ ਜੀ।
ਜਦੋਂ ਦੇ ਅਸੀਂ ਆਪਦੇ, ਜਦੋਂ ਮਾਲਕ ਨੇ ਸਾਡੇ ਨੇ ਵਧੀਆ ਮੰਨਣ ਲੱਗਿਆ ਸਾਨੂੰ, ਹੈ ਨਾ।
ਹਾਂਜੀ।
ਅਤੇ ਹੁਣ ਜਦੋਂ ਆਹ ਪੀੜ੍ਹੀ ਚੱਲ ਪਈ ਹੈ ਸਾਡੀ, ਇਹ ਪੀੜ੍ਹੀ 'ਚ ਅਸੀਂ ਪੜ੍ਹਾਉਂਦੇ ਲਿਖਾਉਂਦੇ ਵੀ ਹਾਂ, ਮਿਲਣ ਵਰਤ ਤੋਂ ਵੀ ਕਿਸੇ ਨੂੰ ਨਹੀਂ ਰੋਕਦੇ ਅਸੀਂ, ਵੀ ਆਪਦੇ ਮਾਂ ਪਿਓ ਦੇ ਜਾਓ, ਭੈਣ ਭਾਈ ਦੇ ਜਾਓ, ਮਿਲੋ ਵਰਤੋ, ਹੈ ਨਾ, ਵੀ ਜ਼ਿਆਦਾ ਨਹੀਂ ਜਾਂਦੇ ਇੱਦਾਂ।
ਹਾਂਜੀ। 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 ਜਿਵੇਂ ਜੀ ਕਹਿੰਦੇ ਨਾ ਕਿ ਜੰਮਣਾ ਮਰਨਾ ਸੱਚ ਹੈ ਜੀ ਇੱਕ ਇੱਕ ਜਿਵੇਂ ਆਪਾਂ ਦੁਨੀਆ ਦੇ ਉੱਪਰ ਆਏ ਆ, ਇੱਕ ਸੱਚਾਈ ਆ, ਤੇ ਇੱਕ ਦੁਨੀਆ ਦੇ ਉੱਪਰੋਂ ਜਿਹੜਾ ਆਪਾਂ ਵਿਦਾਇਗੀ ਲੈਣੀ ਹੈ ਜੀ, ਉਹ ਵੀ ਇੱਕ ਸੱਚ ਹੈ ਜੀ, ਸੱਚਾਈ ਹੈ ਨਾ ਜੀ।
ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਉਸ ਤਰ੍ਹਾਂ ਮੰਨ ਕੇ ਚੱਲ ਪਓ, ਜਿਵੇਂ ਮੈਂ ਸੁਣਿਆ, ਪਰ ਗੱਲਾਂ ਅੱਜ ਮੈਂ ਸ਼ਾਇਦ ਉਹ ਸਾਡੇ ਕਾਫੀ ਦਰਸ਼ਕ ਵੀ ਜਿਹੜੇ ਦੇਖ ਰਹੇ ਨੇ ਜੀ, ਉਹਨਾਂ ਦੇ ਮਨ 'ਚ ਵੀ ਹੋ ਸਕਦਾ ਵੀ ਇਹ ਸਵਾਲ ਹੋਵੇ।
ਠੀਕ
ਮੰਨ ਲਓ ਮੇਰੇ ਡੈਡੀ ਜੀ ਵੀ ਕਈ ਵਾਰ ਕੋਈ ਗੱਲਾਂ ਦੱਸਦੇ ਹੁੰਦੇ ਆ, ਮੈਂ ਚਾਹੁੰਦਾ ਹੁੰਦਾ ਵੀ ਜਿਹੜੀ ਹਕੀਕਤ ਹੁੰਦੀ ਅਸਲ ਦੇ ਵਿੱਚ ਆਪਾਂ ਨੂੰ ਜਿਹੜੇ ਪਰਸਨ ਦੇ ਆਪਾਂ ਕੋਲ ਬੈਠੇ ਆ ਉਹਨਾਂ ਦੀ ਗੱਲ ਤੋਂ ਹੀ ਹੁੰਦੀ ਹੈ ਜਿਨ੍ਹਾਂ ਦੇ ਨਾਲ ਇਹ ਅਟੈਚ ਹੋਵੇ ਕਿਸੇ ਗੱਲ ਨੂੰ ਲੈ ਕੇ, ਹੈ ਨਾ ਜੀ।
ਜੀ
ਜਿਵੇਂ ਮੈਂ ਜਿਹੜੇ ਤੁਹਾਡੇ ਕਿੰਨਰ ਪਰਿਵਾਰ ਦੇ ਵਿੱਚ ਜ਼ਿਆਦਾਤਰ ਸੁਣਿਆ ਜੀ, ਜਦੋਂ ਕਹਿੰਦੇ ਵੀ ਡੈਥ ਹੁੰਦੀ ਆ ਤਾਂ ਮੰਨ ਲਓ ਕਹਿੰਦੇ ਵੀ ਉਹ ਬੁਰੀ ਤਰ੍ਹਾਂ ਵੀ ਉਹਨੂੰ ਲਿਜਾਇਆ ਜਾਂਦਾ, ਉਸ ਤਰ੍ਹਾਂ ਵੀ ਜਿਹੜੀ ਰਸਮ ਹੁੰਦੀ ਹੈ ਉਹ ਕਰੀ ਜਾਂਦੀ ਹੈ।
ਜੀ। ਨਹੀਂ, ਇਹ ਗੱਲ ਝੂਠ ਆ।
ਅੱਛਾ, ਇਦਾਂ ਦੀ ਗੱਲ ਝੂਠ ਹੈ ਜੀ।
ਕੋਈ ਇੱਦਾਂ ਦਾ ਕੁਛ ਨਹੀਂ ਕਰਦੇ ਗੇ।
ਹਾਂਜੀ
ਜਿੱਦਾਂ ਆਮ ਸੰਸਕਾਰ ਕਰਦੇ ਆ ਜਾਂ ਦਫਨਾਉਂਦੇ ਆ ਜਾਂ ਕੁਛ ਵੀ ਕਰਦੇ ਆ, ਹੈ ਨਾ।
ਹਾਂਜੀ ਹਾਂਜੀ
ਜਿਵੇਂ ਮੁਸਲਿਮ ਸਿ ਮੁਸਲਿਮ ਪੰਥ ਆ, ਉਹ 'ਚ ਦਫਨਾਉਂਦੇ ਆ, ਹਿੰਦੂ ਧਰਮ 'ਚ ਸ ਸੰਸਕਾਰ ਕਰਦੇ ਆ ਨਾ।
ਹਾਂਜੀ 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 ਹਾਂਜੀ
ਇੱਦਾਂ ਜੋ ਹੈਗਾ ਨਾ, ਉੱਦਾਂ ਹੀ ਉੱਦਾਂ ਹੀ ਸੰਸਕਾਰ ਕਰਦੇ ਜਾਂ ਉੱਦਾਂ ਹੀ ਦਫਨਾਉਂਦੇ ਆ।
ਠੀਕ ਹੈ ਜੀ।
ਸਾਡੇ ਕੋਈ ਇੱਦਾਂ ਦਾ ਕੋਈ ਜੁੱਤੀਆਂ, ਕੋਈ ਕਹਿ ਦਿੰਦੇ ਜੁੱਤੀਆਂ ਮਾਰਦੇ ਆ।
ਹਾਂ ਹਾਂ, ਵਿੱਚ ਬੋਲਦੇ ਹਾਂ ਜੀ।
ਅਨਪੜ੍ਹ ਤਾਂ ਲੋਕ ਜੋ ਪਹਿਲਾਂ ਵਾਲੇ ਬਜ਼ੁਰਗ ਸੋਚਦੇ ਸੀ ਵੀ ਜੁੱਤੀਆਂ ਮਾਰ ਕੇ ਲਿਜਾਂਦੇ ਆ ਜੀ, ਰਾਤ ਨੂੰ ਸੰਸਕਾਰ ਕਰਦੇ ਆ, ਇੱਦਾਂ ਦਾ ਕੁਛ ਨਹੀਂ।
ਹਾਂਜੀ ਹਾਂਜੀ। ਪਰ ਇਹ ਸਾਰੀਆਂ ਬਨਾਵਟੀ ਗੱਲਾਂ ਨੇ ਜੀ।
ਇਹ ਬਨਾਵਟੀ ਗੱਲਾਂ ਨੇ।
ਇਹ ਗੱਲਾਂ ਮੰਨ ਲਓ ਵੀ ਕੁਛ ਕੁ ਸਮਾਂ ਪਹਿਲਾਂ ਇਦਾਂ ਦਾ ਕੋਈ ਚਾਂਸ ਸੀਗਾ ਜਾਂ ਮੰਨ ਲਓ ਇਹ ਪਹਿਲਾਂ ਵੀ ਗੱਲਾਂ ਹੀ ਬਣਾਈਆਂ ਲੋਕਾਂ ਨੇ ਅਸਲ ਦੇ ਵਿੱਚ, ਇਦਾਂ ਦਾ ਕੁਛ ਵੀ ਨਹੀਂ ਹੈਗਾ ਜੀ।
ਨੋ ਨੋ, ਇੱਦਾਂ ਦਾ ਕੁਛ ਨਹੀਂ ਸੀ। ਸ਼ੁਰੂ ਤੋਂ ਹੀ ਸਾਡੀ ਜੋ ਚੱਲਦਾ ਰਿਹਾ, ਇਹੀ ਚੱਲਦਾ ਰਿਹਾ ਸਰੇਆਮ। ਅਸੀਂ ਤਾਂ ਸ- ਜਦੋਂ ਤੋਂ ਮਰ ਗਿਆ ਕੋਈ, ਸਾਡਾ ਸੰਸਕਾਰ ਜਿੱਦਾਂ ਜਿੱਦਾਂ ਆਪਣਾ ਪੂਰਾ ਹੋ ਗਿਆ, ਉਹ ਆਪਦਾ ਸੌ ਦਿਨ ਪੂਰਾ ਕਰ ਗਿਆ, ਸੌ ਦਿਨ ਪੂਰਾ ਕਰ ਗਿਆ, ਉਹਨੂੰ ਇੱਦਾਂ ਲਿਆਉਣਾ ਜਿੱਦਾਂ ਆਪਾਂ ਆਮ ਦੁਨੀਆ ਦੁਨੀਆ ਸੰਸਕਾਰ ਕਰਦੀ ਆ, ਦਫਨਾਉਂਦੀ ਆ, ਜੋ ਕੁਛ ਵੀ ਕਰਦੀ ਆ, ਉੱਦਾਂ ਹੀ ਸਾਡੇ ਸੰਸਕਾਰ ਕਰਦੇ, ਦਫਨਾਉਂਦੇ ਆ, ਸਭ ਕੁਛ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ। ਜਿੱਦਾਂ ਹੁਣ ਕਈ ਗੱਲਾਂ ਹੋ ਗਈਆਂ ਜੀ, ਮੰਨ ਲਓ ਜਿਵੇਂ ਇਹ ਗੱਲ ਅਸੀਂ ਸੁਣਦੇ ਹਾਂ ਤਾਂ ਮੇਰਾ ਖਿਆਲ ਵੀ ਤੁਸੀਂ ਵੀ ਪਹਿਲਾਂ ਸ਼ਾਇਦ ਸੁਣੀ ਹੋਊ, ਕਿਉਂਕਿ ਫੇਰ ਆਪਣੇ ਮਾਈਂਡ ਦੇ ਵਿੱਚ ਉਹ ਗੱਲ ਆਉਂਦੀ ਹੈ ਨਾ ਜੀ। ਉਹ ਇਸ ਤਰ੍ਹਾਂ ਦੀ ਕਈ ਵਾਰ ਕਦੇ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਜਦੋਂ ਕਿਸੇ ਪਰਸਨ ਨੇ ਕਹੀ ਹੋਵੇ ਤਾਂ ਦਿਲ ਨੂੰ ਠੇਸ ਲੱਗੀ ਹੋਵੇ, ਉਹ ਇਦਾਂ ਦੀ ਕਿਹੜੀ ਗੱਲ ਸੀਗੀ ਜਿਹੜੀ ਮੰਨ ਲਓ?
ਬਹੁਤ ਵਾਰ। ਵੀ ਜਦਾਂ ਜਿੱਦਾਂ ਆਪਾਂ ਜਾਈਏ ਹੁਣ ਕਿਸੇ ਨਾਲ, ਚੱਲ ਤੂੰ ਤੂੰ ਮੈਂ ਮੈਂ ਕੋਈ ਸੌ ਬੰਦਾ ਹੁੰਦਾ, ਇੱਦਾਂ ਦਾ ਵੀ ਹੁੰਦਾ ਬੰਦਾ ਵੀ ਸਾਨੂੰ ਕੋਈ ਸਿੱਧੇ ਮੂੰਹ ਵੀ ਨਹੀਂ ਬੋਲਦਾ ਹੁੰਦਾ ਨਾ, ਕੋਈ ਸਿੱਧਾ ਬੋਲਦਾ, ਅਗਲਾ ਕਹਿੰਦਾ ਲੈ ਖੁਸਰੇ ਆ ਗਏ।
ਹਾਂਜੀ ਜੀ। ਠੀਕ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਜਦੋਂ ਖੁਸਰੇ ਆ ਕੇ ਕਹਿਣਾ, ਉਦੋਂ ਕਿੰਨੀ ਦਿਲ 'ਤੇ ਸੱਟ ਵੱਜਦੀ ਆ ਅਤੇ ਕਿੰਨੀ ਦਿਲ 'ਤੇ ਸੱਟ ਵੱਜਦੀ ਆ।
ਦਿਲ 'ਤੇ ਠੇਸ ਲੱਗਦੀ ਹੈ ਜੀ, ਬਿਲਕੁਲ। ਹਾਂਜੀ
ਠੀਕ ਆ। ਉਦੋਂ ਉਸ ਟਾਈਮ 'ਤੇ ਇੰਨਾ ਕੁ ਦੁੱਖ ਲੱਗਦਾ, ਉਦੋਂ ਰੱਬ ਨੂੰ ਵੀ ਦੋਸ਼ ਦਿੰਦੀਆਂ ਅਸੀਂ। ਉਸ ਟਾਈਮ 'ਤੇ ਬੈਠੀਆਂ ਰੱਬ ਨੂੰ ਵੀ ਦੋਸ਼ ਦਿੰਦੀਆਂ ਵੀ ਸਾਨੂੰ ਇਹ ਇਹ ਕਿਹੜਾ ਕਿਹੜਾ ਅਹੁਦਾ ਦਿੱਤਾ ਹੋਇਆ ਵੀ ਜਿਹੜਾ ਇਹ ਸਾਨੂੰ ਇੱਦਾਂ ਕਹਿ ਕੇ ਬੁਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਇੱਕ ਬੰਦਾ ਕਾਣਾ ਵਾ ਤਾਂ ਉਹਨੂੰ ਕਾਣਾ ਕਹਿ ਕੇ ਬੁਲਾਵਾਂਗੇ, ਉਹਨੂੰ ਦੁੱਖ ਲੱਗੂਗਾ ਅਤੇ ਦੁੱਖ ਲੱਗੂਗਾ।
ਹਾਂਜੀ, ਦੁੱਖ ਲੱਗੂ, ਬਿਲਕੁਲ ਜੀ, ਬਿਲਕੁਲ।
ਇੱਕ ਲੰਗੜਾ ਵਾ, ਉਹਨੂੰ ਲੰਗੜਾ ਕਹਿ ਕੇ ਬੁਲਾਵਾਂਗੇ ਤਾਂ ਵੀ ਉਹਨੂੰ ਦੁੱਖ ਲੱਗੂਗਾ।
ਹਾਂਜੀ
ਅਤੇ ਜੇ ਰੱਬ ਨੇ ਸਾਨੂੰ ਇੱਦਾਂ ਦਾ ਬਣਾਇਆ ਤਾਂ ਇੱਦਾਂ ਬੋਲਣ ਦਾ ਕਿਸੇ ਨੂੰ ਹੱਕ ਅਧਿ- ਅਧਿਕਾਰ ਨਹੀਂ ਗਾ ਇਹ, ਕਿਸੇ ਨੂੰ ਅਧਿਕਾਰ ਨਹੀਂ ਇਹ ਇੱਦਾਂ ਬੋਲਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲਿਟਰੇਚਰ ਵਗੈਰਾ ਫਿਰ ਕਿੰਨਾ ਕੁ ਜ਼ਿਆਦਾਤਰ ਪੜ੍ਹਦੇ ਹੋ ਤੁਸੀਂ ਹੁਣ ਤਾਂ ਜ਼ਿਆਦਾਤਰ ਜੀ?
ਹੁਣ ਪੜ੍ਹ ਲੈਂਦੇ ਹਾਂ ਮਾੜਾ ਮੋਟਾ।
ਹਾਂਜੀ। ਕਿੰਨਾਂ ਨੂੰ ਜ਼ਿਆਦਾਤਰ ਪੜ੍ਹਨਾ ਪਸੰਦ ਕਰਦੇ ਹੋ ਤੁਸੀਂ ਜ਼ਿਆਦਾ?
ਅਸੀਂ ਵੀ ਕਿਹਨਾਂ ਨੂੰ ਮਤਲਬ।
ਹਾਂਜੀ। ਮੰਨ ਕੇ ਚੱਲ ਪਓ ਜਿਵੇਂ ਕੋਈ ਜਿੱਦਾਂ ਲਿਟਰੇਚਰ ਦੇ ਵਿੱਚ ਆ ਜਾਂਦਾ ਵੀ ਕਈ ਵਾਰ ਤੁਸੀਂ ਕਿਸੇ ਕਹਾਣੀਕਾਰ ਨੂੰ ਪੜ੍ਹਦੇ ਆ ਜਾਂ ਕਿਸੇ ਸ਼ਾਇਰ ਫਨਕਾਰ ਨੂੰ ਪੜ੍ਹਦੇ ਆ ਜਾਂ ਕਿਸੇ ਦੀ ਜੀਵਨੀ ਦੇ ਆਧਾਰ 'ਤੇ ਕੋਈ ਉਹ ਚੀਜ਼ਾਂ ਤੁਸੀਂ ਪੜ੍ਹਦੇ ਆ, ਮਤਲਬ ਕੀ ਚੀਜ਼ ਨੂੰ ਜ਼ਿਆਦਾਤਰ ਪਸੰਦ ਕਰਦੇ ਹੋ ਜੀ?
ਹੂੰ ਠੀਕ ਆ। ਅਸੀਂ ਬਸ ਪੰਜਾਬੀ ਸੌਂਗ ਜਾਂ ਇੱਦਾਂ ਦਾ ਕੁਛ, ਜਾਂ ਕੋਈ ਕਹਾਣੀਆਂ ਵੀ ਪਰਿਵਾਰਕ 'ਤੇ ਪਰਿਵਾਰਕ ਤੌਰ 'ਤੇ ਹੁੰਦੀਆਂ ਕਹਾਣੀਆਂ ਹੁੰਦੀਆਂ ਲਿਖੀਆਂ ਹੁੰਦੀਆਂ, ਉਹ ਪੜ੍ਹ ਲੈਂਦੇ ਹਾਂ।
ਹਾਂਜੀ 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 ਹਾਂਜੀ
ਮਾੜਾ ਮੋਟਾ ਹੁਣ ਮੈਂ ਪੜ੍ਹਨ ਲੱਗ ਗਈ ਹਾਂ, ਜਾਂ ਜਿੰਨਾ ਕੁ ਜਿੰਨਾ ਕੁ ਆਉਂਦਾ ਵੀ ਓਨਾ ਕੁ ਉਹ, ਜਾਂ ਕਹਾਣੀਆਂ ਕੋਈ ਘਰ ਘਰੇਲੂ ਵਾਤੇ ਜਾਂ ਕੋਈ ਭੈਣ ਭਾਈਆਂ ਦੀ ਘਰੇਲੂ ਆ, ਜਾਂ ਕੋਈ ਇੱਦਾਂ ਦੀ ਕੋਈ ਕਹਾਣੀਆਂ ਹੁੰਦੀਆਂ, ਉਹ ਹੀ ਪੜ੍ਹਨਾ ਪਸੰਦ ਕਰਦੇ ਹਾਂ ਅਸੀਂ।
ਹਾਂਜੀ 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 ਹਾਂਜੀ।
ਔਰ ਤੁਸੀਂ ਮੰਨ ਲਓ ਵਧੀਆ ਚੰਗੀਆਂ ਚੰਗੀਆਂ ਗੱਲਾਂ ਸੁਣਾਈਆਂ ਜੀ, ਮੇਰਾ ਖਿਆਲ ਹੈ ਮੈਨੂੰ ਚੰਗੀਆਂ ਲੱਗੀਆਂ ਤਾਂ ਸਾਰਿਆਂ ਨੂੰ ਹੀ ਚੰਗੀਆਂ ਲੱਗੀਆਂ ਹੋਣਗੀਆਂ ਜੀ, ਹੈ ਨਾ ਜੀ?
ਠੀਕ ਹੈ ਜੀ।
ਤੇ ਆਪਾਂ ਇਹੀ ਆਸ ਕਰਦੇ ਹਾਂ ਜੀ, ਪਰ ਵਕਤ ਬੜਾ ਕੀਮਤੀ ਹੈ ਜੀ, ਵਕਤ ਤੋਂ ਇਜਾਜ਼ਤ ਲੈਣੀ ਜਿਹੜੀ ਬਣਦੀ ਹੈ ਨਾ ਜੀ।
ਹਾਂਜੀ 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 ਹਾਂਜੀ।
ਜਾਂਦੇ ਜਾਂਦੇ ਸਾਡੇ ਸੱਜਣਾਂ ਦੇ ਲਈ ਕੋਈ ਨਿੱਘਾ ਜਾਂ ਕੋਈ ਸੁਨੇਹਾ ਹੋ ਜੇ ਜੀ।
ਬਸ ਅਸੀਂ ਤਾਂ ਇਹੀ ਕਹਿੰਦੇ ਹਾਂ ਸਾਰੇ ਸੱਜਣਾਂ ਨੂੰ, ਸੱਜ ਜਿਹੜੇ ਜਿੰਨੇ ਵੀ ਸਰੋਤੇ ਸਾਨੂੰ ਦੇਖ ਰਹੇ ਆ, ਅਸੀਂ ਇਹੀ ਚਾਹੁੰਦੇ ਹਾਂ ਵੀ ਜੋ ਵੀ ਜਿੰਨੀ ਕੁ ਵੀ ਇੱਜ਼ਤ ਕਰਦੇ ਆ ਮਹੰਤਾਂ ਦੀ, ਬ- ਸਾਡੀ ਬਰਾਦਰੀ ਦੀ, ਠੀਕ ਆ, ਵੱਧ ਤੋਂ ਵੱਧ ਇੱਜ਼ਤ ਕਰੋ, ਠੀਕ ਆ। ਉਹਨੂੰ ਜੇ ਉਹਨੂੰ ਇੱਦਾਂ ਦੇ ਲਫ਼ਜ਼ ਬੋਲ ਕੇ ਕਹੋਗੇ ਤਾਂ ਉਹਨੂੰ ਦਿਲ ਨੂੰ ਵੀ ਠਾਸ ਠੇਸ ਪਹੁੰਚੂਗੀ, ਠੀਕ ਆ। ਉਹਨਾਂ ਉਹਨਾਂ ਦਾ ਦਿਲ ਦੁਖਾਓਗੇ ਤਾਂ ਰੱਬ ਦਾ ਦਿਲ ਦੁਖਿਆ ਹੋਇਆ, ਠੀਕ ਹੈ ਨਾ। ਬਸ ਅਸੀਂ ਇਹੀ ਕਹਿੰਦੇ ਹਾਂ ਵੀ ਇੱਜ਼ਤ ਕਰੋ ਅਤੇ ਇੱਜ਼ਤ ਕਰਾਓ, ਬਸ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜਰੂਰ ਦੱਸਿਓ। ਤੇ thank you, ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਅਗਲੀ ਵਾਰ, ਜਿਉਂਦੇ ਰਹੋ।